ਚਰਨਜੀਤ ਦੋ ਮਹੀਨੇ ਕੈਨੇਡਾ ਲਾ ਕੇ ਗਏ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਇਹ ਦੱਸ ਦਈਏ ਕਿ ਟੈਂਪਰੇਰੀ ਗਏ ਸੀ। ਕਾਫੀ ਫੋਨ ਕਾਲਸ ਆਉਂਦੀਆਂ ਸੀ ਕਿ ਜਾਂ ਕਈ ਵੀਡੀਓ ਤੇ ਕਮੈਂਟ ਵੀ ਆਉਂਦੇ ਸੀ ਕਿ ਤੁਸੀਂ ਵਾਪਸ ਚਲੇ ਗਏ ਪੱਕੇ। ਨਹੀਂ ਜੀ, ਪੱਕੇ ਵਾਪਸ ਨਹੀਂ ਸੀ ਗਏ। ਬੱਚਿਆਂ ਨੂੰ ਵਿਜ਼ਿਟ ਕਰਨ ਗਏ ਸੀ, ਕੁਝ ਕੰਮ ਕਾਰ ਸੀਗੇ ਤੇ ਇਹ ਵਾਪਸ ਇੱਥੇ ਪਹੁੰਚ ਚੁੱਕੇ ਆ। ਸਵਾਗਤ ਹੈ ਜੀ Sanjha Ghar 'ਚ ਤੁਹਾਡਾ।
Thank you ਜੀ, ਬੜੀ ਮਿਹਰਬਾਨੀ।
ਅੱਜ ਆਪਾਂ ਗੱਲਬਾਤ ਕਰਦੇ ਆ। ਮੈਂ ਪੁੱਛਣਾ ਚਾਹੁੰਦੀ ਆ ਚਰਨਜੀਤ ਨੂੰ ਵੀ ਇਹਨਾਂ ਦਾ ਸਫ਼ਰ ਕਿਵੇਂ ਰਿਹਾ। ਖੈਰ ਫੋਨ ਤੇ ਥੋੜੀ ਬਾਹਲੀ ਗੱਲਬਾਤ ਹੁੰਦੀ ਸੀ, ਇਹ ਵੀ ਉੱਥੇ ਬਿਜ਼ੀ ਸੀ ਤੇ ਮੈਂ ਵੀ Sanjha Ghar ਦੇ ਵਿੱਚ ਕਾਫੀ ਬਿਜ਼ੀ ਸੀ। ਸਾਨੂੰ ਹੁੰਦਾ ਫਿਰ ਡਿਟੇਲ 'ਚ ਬੈਠ ਕੇ ਗੱਲ ਕਰਾਂਗੇ। ਸੋ ਅੱਜ ਪੁੱਛਾਂਗੇ ਕਿ ਇਹਨਾਂ ਦਾ ਸਫ਼ਰ ਕਿਵੇਂ ਰਿਹਾ ਤੇ ਸਪੈਸ਼ਲੀ ਇੰਨਾ ਚਿਰ ਇੱਥੇ ਰਹਿ ਕੇ ਹੁਣ ਇਹਨਾਂ ਨੂੰ ਕੈਨੇਡਾ ਕਿਵੇਂ ਲੱਗਿਆ, ਕਿਉਂਕਿ ਹੁਣ ਟੋਟਲੀ ਨਜ਼ਰੀਆ, ਪਰਸਪੈਕਟਿਵ ਬਦਲਿਆ ਹੋਇਆ ਸੀਗਾ। ਹੁਣ ਇਹ ਉੱਥੇ ਨਹੀਂ ਕੰਮਕਾਰ ਕਰ ਰਹੇ ਸੀ, ਸਿਰਫ ਦੇਖਣ ਗਏ ਸੀ ਚੀਜ਼ਾਂ ਨੂੰ। ਸੋ ਅੱਜ ਇਹਨਾਂ ਨਾਲ ਆਪਾਂ ਉਹ ਗੱਲਬਾਤ ਕਰਦੇ ਹਾਂ ਜੀ। ਤੁਸੀਂ ਦੱਸੋ ਪਹਿਲਾਂ ਤੁਹਾਡਾ ਸਫ਼ਰ ਕਿਵੇਂ ਰਿਹਾ ਜਹਾਜ਼ ਦਾ?
ਜਹਾਜ਼ ਦਾ ਸਫ਼ਰ ਤੇ ਔਖਾ ਹੀ ਹੁੰਦਾ ਜੀ, ਉਹ ਤਾਂ ਪਤਾ ਹੀ ਹੈ। ਇਹ ਜਿਹੜੇ ਜਹਾਜ਼ ਨਹੀਂ ਚੜ੍ਹੇ ਉਹਨਾਂ ਨੂੰ ਚਾਅ ਹੁੰਦਾ, ਪਰ ਮੈਨੂੰ ਜੇ ਸਭ ਤੋਂ ਔਖਾ ਸਫ਼ਰ ਲੱਗਦਾ ਤਾਂ ਜਹਾਜ਼ ਦਾ ਲੱਗਦਾ। ਲੰਬਾ ਹੁੰਦਾ, ਕੰਫਰਟੇਬਲ ਨਹੀਂ ਹੁੰਦਾ, ਹੈ ਨਾ।
ਹਾਂਜੀ, ਲੰਬਾ ਬਹੁਤ ਹੁੰਦਾ।
ਅਤੇ ਦੂਸਰੀ ਗੱਲ, ਚਲੋ ਸਫ਼ਰ ਤਾਂ ਸਫ਼ਰ ਹੀ ਹੈ, ਸਫ਼ਰ ਦਾ ਮਤਲਬ ਵੀ ਸਫ਼ਰ ਹੈ ਨਾ, ਸਫ਼ਰ ਤਾਂ ਜੋ ਹੈ ਸੋ ਹੈ।
ਹਾਂ।
ਪਰ ਜਿਹੜੀ ਇਹ ਟੋਟਲ ਐਕਸਪੀਰੀਅੰਸ ਹੈ ਵੀ ਬਹੁਤ ਯੂਨੀਕ ਐਕਸਪੀਰੀਅੰਸ ਸੀਗਾ, ਕਿਉਂਕਿ ਇਹ ਪਹਿਲੀ ਵਾਰ ਹੋਇਆ ਕਿ ਕੋਈ ਕੈਨੇਡੀਅਨ ਬੰਦਾ ਕੈਨੇਡਾ 'ਚ ਵਿਜ਼ਿਟ ਕਰ ਰਿਹਾ।
ਹੂੰ
ਕੋਈ ਨਾਰਮਲੀ ਵਿਜ਼ਟਰ ਜਾਂਦਾ, ਉਹਦਾ ਕਾਫੀ ਕੁਛ ਮੈਂ ਵੇਖਦਾ ਸੀ ਕਿ ਉਹ ਭਰਮ 'ਚ ਵੀ ਜਿਉਂਦਾ, ਕਿਉਂਕਿ ਉਹਨੂੰ ਉੱਥੋਂ ਦੀ ਰੀਅਲ ਲਾਈਫ ਦਾ ਪਤਾ ਨਹੀਂ।
ਹਾਂਜੀ ਹਾਂ ਹਾਂਜੀ,
ਉਹ ਕਈ ਗੱਲਾਂ ਪ੍ਰਤੀ ਬਹੁਤ ਅਟਰੈਕਟ ਹੁੰਦਾ, ਦੇਖ ਕੇ ਖੁਸ਼ ਹੋਈ ਜਾਂਦਾ, ਪਰ ਮੈਂ ਵੇਖ ਰਿਹਾ ਹੁੰਦਾ ਸੀ ਕਿ ਜਿੰਨਾ ਚਿਰ ਇੱਥੇ ਰਹੂ ਨਹੀਂ ਆ ਕੇ, ਰੀਅਲ ਜ਼ਿੰਦਗੀ ਦਾ ਇਹਨੂੰ ਪਤਾ ਨਹੀਂ ਲੱਗਣਾ।
ਅਸਲੀ ਕੈਨੇਡੀਅਨ ਲਾਈਫ ਜੇ ਨਹੀਂ ਜਿਉਂਦੇ, ਹਨਾ।
ਅਤੇ ਚੰਗੀ ਗੱਲ ਇਹ ਰਹੀ ਕਿ ਬੱਚਿਆਂ ਨੂੰ ਵੇਖਣ ਦਾ ਮੌਕਾ ਮਿਲਿਆ। ਸਭ ਤੋਂ ਸਕੂਨ ਦੇਣ ਵਾਲੀ ਜਿਹੜੀ ਆਪਣੀ ਗੱਲ ਸੀਗੀ ਉਹ ਇਹ ਸੀ ਕਿ ਬੱਚੇ ਬਹੁਤ ਵਧੀਆ ਹਾਲਤ 'ਚ ਨੇ, ਬੱਚੇ ਮਜ਼ਬੂਤ ਨੇ, ਮੋਰ ਮੈਚਿਓਰ ਨੇ, ਜ਼ਿੰਮੇਵਾਰ ਹੋ ਗਏ ਨੇ।
ਹੂੰ ਹੂੰ
ਅਤੇ ਮੈਂ ਭਾਵੇਂ ਹਾਸੇ ਹਾਸੇ 'ਚ ਜਾ ਕੇ ਗੱਲ ਕਹੀ ਸੀ ਕਿ ਮੈਂ ਕਿਸੇ ਕਿਸਮ ਦੀ ਜ਼ਿੰਮੇਵਾਰੀ ਨਹੀਂ ਲੈਣੀ, ਜ਼ਿੰਮੇਵਾਰੀਆਂ ਆਪਣੀਆਂ ਉਵੇਂ ਸਾਂਭੋ, ਹਾਂ ਮੈਂ ਤੁਹਾਡੀ ਟੈਂਪਰੇਰੀ ਮਦਦ ਕਰ ਸਕਦਾ, ਉਹ ਵੀ ਜਦੋਂ ਤੁਸੀਂ ਕਹੇਂਗੇ।
ਹੂੰ
ਅਤੇ ਬੱਚਿਆਂ ਨੇ ਉਵੇਂ ਹੀ ਫਾਲੋ ਵੀ ਕੀਤਾ ਅਤੇ ਮੈਨੂੰ ਕਦੇ ਹਾਕ ਨਹੀਂ ਵੱਜੀ।
ਅੱਛਾ ਜੀ।
ਇੱਕ ਡਿਫਰੈਂਟ ਸੀ ਕਿ ਮੈਂ ਆਪਣੇ ਕਮਰੇ 'ਚ ਆ, ਮੈਨੂੰ ਹਾਕ ਨਹੀਂ ਵੱਜੀ। ਮੈਂ ਉਹ ਚੀਜ਼ਾਂ ਨੂੰ ਮਹਿਸੂਸ ਕਰ ਰਿਹਾ ਸੀ ਪਹਿਲਾਂ ਵਾਲੀਆਂ ਨੂੰ, ਕਿ ਜਦੋਂ ਆਪਾਂ ਉੱਥੇ ਰਹਿੰਦੇ ਸੀ ਕਿਵੇਂ ਇੱਕ ਫੀਲਿੰਗ ਆ ਜਾਂਦੀ ਸੀ ਵੀ ਸ਼ਾਇਦ ਮੈਂ ਕੰਮ 'ਤੇ ਜਾਣਾ ਜਾਂ ਕੋਈ ਜਾ ਰਿਹਾ, ਇੱਕ ਦੂਜੇ ਪ੍ਰਤੀ ਫੀਲਿੰਗ।
ਹੂੰ
ਤੇ ਤੁਹਾਡਾ ਆਪਣੇ ਸਕੈਜੂਅਲ ਸੀ, ਇਹ ਚੈਲੰਜ ਵੀ ਸੀ, ਕਿਉਂਕਿ ਆਪਾਂ ਇੱਕ ਦੂਜੇ ਨਾਲ ਜਦੋਂ ਹਾਕਾਂ ਪੈਂਦੀਆਂ ਨਾ, ਨਿਰੀਆਂ ਪੁਰੀਆਂ ਗਲਤ ਨਹੀਂ ਹੁੰਦੀਆਂ।
ਹਾਂਜੀ।
ਮੈਂ ਵੀ ਮਹਿਸੂਸ ਕੀਤਾ ਹੋਇਆ, ਉਹਨਾਂ 'ਚ ਇੱਕ ਸਹਿਯੋਗ ਵੀ ਹੁੰਦਾ ਕਿ ਉਹਦੇ ਨਾਲ ਸਾਡਾ ਡੇ ਮੈਨੇਜ ਹੋ ਜਾਂਦਾ ਨਾ।
ਇੱਕ ਜਦ ਹਾਕਾਂ ਪੈਂਦੀਆਂ ਨੇ, ਉਹ ਵਾਕਈ ਮਾੜੀਆਂ ਨਹੀਂ ਹੁੰਦੀਆਂ, ਇੱਕ ਬੰਦੇ ਦੀ ਵੈਲਿਊ ਵੀ ਬਣੀ ਰਹਿੰਦੀ ਹੈ, ਬੰਦੇ ਨੂੰ ਲੱਗਦਾ ਨਾ ਵੀ ਮੇਰੀ ਇੱਜ਼ਤ ਜੀ ਆ।
ਹਾਂ ਬਿਲਕੁਲ। ਸੋ ਇਹ ਹੋਇਆ ਤੇ ਦੋਨੇ ਬੱਚਿਆਂ ਨੂੰ ਸਾਡੇ ਭਾਣਜਿਆਂ ਨਾਲ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਿਆ। ਤੇ ਸਭ ਤੋਂ ਖੂਬਸੂਰਤ ਇਹ ਰਹੀ ਕਿ ਜਿੰਨੇ ਮੇਰੇ ਪਿਆਰੇ ਦੋਸਤ ਸੀਗੇ ਜਿਹੜੇ ਆਪਣੇ ਨਾਲ ਜੁੜੇ ਹੋਏ ਸੀ, ਉਹਨਾਂ ਨੇ ਰੱਜ ਕੇ ਪਿਆਰ ਤੇ ਸਤਿਕਾਰ ਦਿੱਤਾ।
ਹਾਂਜੀ।
ਤੇ ਮੈਂ ਵੀ ਕੋਸ਼ਿਸ਼ ਰੱਖੀ ਕਿ ਵੱਧ ਤੋਂ ਵੱਧ ਇਕੱਠੇ ਹੋ ਸਕੀਏ ਆਪਣੇ ਘਰ ਦੇ ਵਿਹੜੇ ਦੇ ਵਿੱਚ, ਖੇਤਾਂ 'ਚ। ਹੁਣ ਇਹ ਗੱਲ ਇੱਥੇ ਸ਼ਾਇਦ ਓਪਰੀ ਜਿਹੀ ਲੱਗੂਗੀ ਬਈ ਧੂਣੀ ਲਾਉਣੀ, ਕਿਉਂਕਿ ਉੱਥੇ ਮੌਸਮ ਠੰਡਾ ਹੈ ਜੇ ਧੂਣੀ ਲਾਉਂਦੇ ਰਿਹਾ, ਧੂਣੀ ਦੇ ਆਲੇ ਦੁਆਲੇ ਕਾਫੀ ਇਕੱਠ ਹੁੰਦਾ ਰਿਹਾ, ਹਨਾ।
ਹੂੰ ਹੂੰ ਤੁਹਾਡੀ ਅਸਲ ਸਿਚੁਏਸ਼ਨ ਅੰਦਰਲੀ ਕੀ ਸੀ? ਕਿਉਂਕਿ ਹੁਣ ਤੁਹਾਨੂੰ ਪਤਾ ਸੀ ਕਿ ਰਿਸਪੌਂਸਿਬਿਲਟੀਜ਼ ਉਵੇਂ ਨਹੀਂ ਹੈਗੀਆਂ, ਕੰਮ ਤੇ ਨਹੀਂ ਜਾਣਾ, ਬੱਚੇ ਬਹੁਤ ਵਧੀਆ ਸਾਂਭ ਰਹੇ ਆ ਘਰ ਨੂੰ, ਅੰਦਰਲੀ ਫੀਲਿੰਗ ਕੀ ਸੀਗੀ ਪਹਿਲਾਂ ਨਾਲੋਂ ਤੇ ਹੁਣ ਨਾਲ, ਹੁਣ ਦੀ?
ਦੇਖੋ ਜੀ, ਇੱਕ ਗੱਲ ਤਾਂ ਸਾਫ਼ ਸਪਸ਼ਟ ਆ ਵੀ ਕਨੇਡਾ ਇੱਦਾਂ ਦਾ ਕੰਟਰੀ ਆ ਵੀ ਜੇ ਤੁਹਾਡੇ ਕੋਲ ਉੱਥੇ ਕੰਮ ਨਹੀਂ ਤਾਂ ਤੁਹਾਡਾ ਉੱਥੇ ਕੋਈ ਕੰਮ ਨਹੀਂ।
<laughs>
ਆਪਾਂ ਕਹਿੰਦੇ ਨੇ ਇਹ ਬੰਦੇ ਦਾ ਇੱਥੇ ਕੀ ਕੰਮ ਆ, ਕਹਿੰਦੇ ਇਹ ਕੰਮ ਸੀਗਾ ਵੀ ਇੰਝ ਲੱਗਦਾ ਸੀ ਯਾਰ ਯੂਜ਼ਲੈਸ ਜਿਹੇ ਆ ਥੋੜ੍ਹੇ ਜਿਹੇ, ਵੀ ਕੰਮ ਕੰਮ ਤੋਂ ਬਿਨਾਂ ਕੋਈ ਕੰਮ ਨਹੀਂ, ਹੈ ਨਾ। ਤੇ ਤੁਸੀਂ ਕ੍ਰੀਏਟ ਵੀ ਕੀ ਕਰੇਂਗੇ ਜੇ ਤੁਸੀਂ ਵਿਹਲੇ ਹੋ ਤਾਂ ਕੋਈ ਹੋਰ ਵਿਹਲਾ ਨਹੀਂ।
ਹੋਰ ਵੇਲੇ।
ਖੈਰ ਮੈਂ ਇਸ ਗੱਲ ਨੂੰ ਲੱਕੀ ਜ਼ਰੂਰ ਰਿਹਾ ਕਿ ਮੈਨੂੰ ਆਲਵੇਜ਼ ਹੀ ਕਾਲਾਂ ਹੁੰਦੀਆਂ ਸੀ ਕਿ ਭਾਜੀ ਜਦੋਂ ਵੀ ਫਰੀ ਹੋਏ ਪਲੀਜ਼ ਸਾਨੂੰ ਦੱਸਿਓ, ਅਸੀਂ ਟਾਈਮ ਸਪੈਂਡ ਕਰਨਾ। ਮੈਨੂੰ ਰੱਜ ਕੇ ਪਿਆਰ ਮਿਲਿਆ। ਮੈਂ ਇਹ ਗੱਲ ਨਹੀਂ, ਉਹ ਮੈਂ ਜ਼ਰੂਰ ਰਿਣੀ ਹਾਂ ਆਪਣੇ ਦੋਸਤਾਂ ਦਾ ਕਿ ਕਦੇ ਨਹੀਂ ਹੋਇਆ ਕਿ ਮੈਨੂੰ ਕੋਈ ਬੰਦਾ ਅਵੇਲੇਬਲ ਨਾ ਹੋਵੇ।
ਹੂੰ
ਹਰ ਇੱਕ ਬੰਦਾ ਆਪਣਾ ਟਾਈਮ ਛੱਡ ਦਿੰਦਾ ਸੀ ਮੇਰੇ ਲਈ।
ਹੂੰ ਹਾਂਜੀ
ਤੇ ਉਹ ਤੋਂ ਬਾਅਦ ਜਿਹੜੀ ਪਰ ਸੱਚਾਈ ਗੱਲ ਆ, ਜਦੋਂ ਤੁਹਾਡੀ ਉੱਥੇ ਲਾਈਫ ਦੀ ਕੋਈ ਰੂਟੀਨ ਨਹੀਂ ਨਾ ਹੈਗੀ ਤਾਂ ਉਹ ਇੱਕ ਭਰਮ ਆ।
ਹਾਂਜੀ।
ਜੇ ਤੁਸੀਂ ਥੋੜ੍ਹਾ ਚਿਰ ਲਈ ਜਾ ਕੇ ਕਹੋ ਬਹੁਤ ਵਧੀਆ ਬਹੁਤ ਵਧੀਆ, ਉਹ ਇੱਕ ਭਰਮ ਆ, ਟੈਂਪਰੇਰੀ ਆ, ਉਹ ਲੰਬਾ ਨਹੀਂ ਚੱਲ ਸਕਦਾ।
ਲਾਸਟ ਈਅਰ ਜਦ ਮੈਂ ਗਈ ਸੀ, ਇੱਕ ਮਹੀਨਾ ਰਹੀ ਸੀ, ਇਹ ਸੇਮ ਫੀਲਿੰਗ ਮੈਨੂੰ ਇੱਕ ਮਹੀਨੇ ਚ ਆ ਗਈ ਸੀ, ਕਿਉਂਕਿ ਮੇਰਾ ਤਾਂ ਬਹੁਤ ਪਹਿਲਾਂ ਸਕੇਜੂਅਲ ਪੱਕਾ ਹੁੰਦਾ ਸੀ, ਸੋ ਹੁਣ ਸਕੇਜੂਅਲ ਹੀ ਨਹੀਂ ਸੀ।
ਹਾਂ,
ਵਾਕਈ ਇਹ ਗੱਲ ਹੈ ਵੀ ਜੇ ਉੱਥੇ ਕੰਮ ਨਹੀਂ ਤਾਂ ਤੁਹਾਡਾ ਵੀ ਕੋਈ ਕੰਮ ਨਹੀਂ ਗਾ।
ਜਿਵੇਂ ਜੋਤੀ ਬਹੁਤ ਬੇਟੀ ਦਾ ਸਾਡੀ ਦਾ ਜੀ ਬੜਾ ਵਧੀਆ ਟਾਈਮ ਗੁਜ਼ਰਿਆ ਉਹਦੇ ਨਾਲ। ਪਹਿਲਾ ਹਫ਼ਤਾ ਨੇ ਬੜਾ ਮੈਨੂੰ ਟਾਈਮ ਦਿੱਤਾ, ਦੂਜੇ ਟਾਈਮ ਹਫ਼ਤੇ ਜਦੋਂ ਤੁਸੀਂ ਕਹਿਣਾ ਵੀ ਕੋਈ ਨਹੀਂ ਅਟਕੋ ਇੱਕ ਹਫ਼ਤਾ, ਉਹ ਫਿਰ ਹਾਈ ਡੈਡ ਬਾਏ ਡੈਡ, ਤੇ ਮੈਂ ਜੋਤੀ ਨੂੰ ਹੱਸੀ ਜਾਣਾ। ਉਹਨੇ ਬਹੁਤ ਵਾਰੀ ਕੋਈ ਐਫਰਟ ਵੀ ਕਰਨੀ ਕਿ ਡੈਡ ਮੈਂ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਘਰੇ ਆ, ਆਪਾਂ ਟਾਈਮ ਸਪੈਂਡ ਕਰਾਂਗੇ। ਕਈ ਵਾਰ ਥੱਕੀ ਨੇ ਆਉਣਾ, ਕਮਰੇ 'ਚ ਜਾ ਕੇ ਦੇਖਣਾ ਤੇ ਉਹ ਪਈ ਪਈ ਸੌਂ ਗਈ, ਹੈ ਨਾ।
ਹਾਂ ਹਾਂ,
ਫਿਰ ਦੇਖਣਾ ਕਿ ਚਲੋ ਕੋਈ ਨਹੀਂ ਉਹਨੂੰ ਸੌਂ ਲੈਣ ਦਿਓ। ਬਾਅਦ 'ਚ ਉਹਨਾਂ ਦੇ ਆਪਣੇ ਪ੍ਰੋਗਰਾਮ ਨੇ ਖੁਦ ਇੱਕ ਤਸੱਲੀ ਵੀ ਹੋਈ ਕਿ ਸਾਡੇ ਤੋਂ ਬਿਨਾਂ ਉਹਨਾਂ ਦੀ ਲਾਈਫ ਬੜੀ ਸਮੂਥ ਹੈ, ਕਿਉਂਕਿ ਯੰਗ ਨੇ ਇਸ ਉਮਰ 'ਚ ਜੋ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਕਰਨ ਨੂੰ ਮਿਲ ਰਿਹਾ ਤੇ ਜ਼ਿੰਮੇਵਾਰੀਆਂ ਨਿਭਾ ਰਹੇ ਨੇ ਸਾਰੀਆਂ ਹੀ।
ਸਮੂਥ। ਹਾਂਜੀ।
ਔਰ ਖੁਸ਼ ਵੀ ਨੇ ਉਹ, ਵਿੱਚ ਹਾਈ ਬੂ ਨਹੀਂ ਕਰ ਰਹੇ ਕਿਸੇ ਗੱਲ ਤੇ, ਰੋ ਪਿੱਟ ਨਹੀਂ ਰਹੇ, ਖੁਸ਼ ਨੇ।
ਬਿਲਕੁਲ। ਨਹੀਂ ਨਹੀਂ, ਬਹੁਤ ਖੁਸ਼ ਨੇ, ਬਹੁਤ ਖੁਸ਼ ਨੇ।
ਹਾਂ
ਤੇ ਮੈਂ ਸਮਝੂੰਗਾ ਕਿ ਜਿਹਨੂੰ ਆਪਾਂ ਕਹਿੰਦੇ ਵੀ ਬੱਚੇ ਸੈੱਟ ਕਰਤੇ, ਬੱਚੇ ਸੈੱਟ ਕਰਤੇ, ਇਹ ਨਹੀਂ ਕਿ ਉਹ ਤਨਖਾਹ ਲੈਣ ਲੱਗ ਗਏ ਜਾਂ ਉਹ ਕਿਤੇ ਜਾ ਕੇ, ਬੱਚੇ ਸੈੱਟ ਕਰਕੇ ਕਿ ਉਹਨਾਂ ਆਪਣੀ ਜ਼ਿੰਮੇਵਾਰੀਆਂ ਆਪ ਸਮਝਣ ਲੱਗ ਗਏ, ਉਹਨਾਂ ਨੂੰ ਹੁਣ ਦੱਸਣਾ ਨਹੀਂ ਪੈਂਦਾ।
ਹਾਂ ਹਾਂ।
ਟੂਰ ਟੋਰਾਂਟੋ ਤੋਂ ਮੈਂ ਤਾਂ ਸਭ ਨੂੰ ਕਹਿ ਰਿਹਾ ਹੁੰਦਾ ਸੀ ਕਿ ਅੱਜ ਕੱਲ੍ਹ ਮੇਰਾ ਇੱਕੋ ਹੀ ਟਰੈਂਡ ਆ ਜ਼ਿੰਦਗੀ ਜਿਉਣ ਦਾ ਕਿ ਮੈਂ ਜਿੱਧਰ ਨੂੰ ਜਾਂਦਾ ਵਨ ਵੇ ਟਿਕਟ ਲੈ ਕੇ ਜਾਂਦਾ।
ਹੂੰ
ਤਾਂ ਮੇਰੀ ਟਿਕਟ ਬੁੱਕ ਹੋਈ ਜੀ ਟੋਰਾਂਟੋ ਲਈ। ਟੋਰਾਂਟੋ 'ਚ ਬਹੁਤ ਵੱਡੀ ਗਿਣਤੀ 'ਚ ਮੈਂ thank you ਵੀ ਕਰਨਾ ਚਾਹੁੰਦਾ ਸਾਰਿਆਂ ਦਾ। ਦਸ ਬਾਰਾਂ ਦਿਨ ਮੇਰੇ ਦੋਸਤ ਅਜੈਬ ਸਿੰਘ ਚੱਠੇ ਹੋਣੀ ਜਾਂ ਹੋਰ ਮੇਰੇ ਪਿੰਡ ਦੇ ਭਾਬੀ ਹਰਦਮਨ ਕੌਰ ਹੋਣੀ, ਅਵਤਾਰ ਵੀਰ ਹੋਣੀ, ਹਰਪ੍ਰੀਤ ਖਾਸ ਕਰਕੇ ਜਿਹਨੇ ਬੁਲਾਇਆ, ਅਤੇ ਉਹ ਸਾਰੇ ਲੋਕ ਨੇ ਜਿਹੜੇ ਆਪਣੇ ਤੁਹਾਡੀ ਫਰੈਂਡ ਗੁਰਪ੍ਰੀਤ, ਉਹਨਾਂ ਦੇ ਹਸਬੈਂਡ, ਅਤੇ ਬੜੇ ਖੂਬਸੂਰਤ ਲੋਕ ਮਿਲੇ, ਬੜੀਆਂ ਮੀਟਿੰਗਸ ਹੋਈਆਂ, ਬੜੇ ਸਵਾਲ ਜਵਾਬ ਹੋਏ।
ਹੂੰ ਹੂੰ ਗੁਰਪ੍ਰੀਤ, ਹਾਂਜੀ। ਹੂੰ
ਫਿਰ ਇਹ ਵੀ ਮਹਿਸੂਸ ਹੋਇਆ ਕਿ Sanjha Ghar ਪ੍ਰਤੀ ਕਿਤੇ ਵੀ ਮੈਂ ਜਾਂਦਾ ਸੀ ਲੋਕੀ ਆਮ ਪਛਾਣ ਲੈਂਦੇ ਸੀ Sanjha Ghar ਵਾਲੇ। ਗੁਰਦੁਆਰੇ ਗਿਆ ਉੱਥੇ ਪਛਾਣ ਲਿਆ, ਕਿਸੇ ਇਕੱਠ 'ਚ ਗਿਆ ਉੱਥੇ ਪਛਾਣ ਲਿਆ, ਸਟੂਡੀਓ 'ਚ ਗਿਆ ਉੱਥੇ ਪਛਾਣ ਲਿਆ। ਇਹ ਬੜੀ ਹੈਰਾਨੀ ਹੁੰਦੀ ਸੀ ਕਿ ਬਹੁਤ ਦੂਰ ਤੱਕ ਪਿਆਰ ਮੁਹੱਬਤ ਕਰਨ ਵਾਲੇ ਲੋਕ ਜੁੜ ਚੁੱਕੇ ਨੇ।
ਸੋ ਤੁਹਾਨੂੰ Sanjha Ghar ਦੀ ਯਾਦ ਉੱਥੇ ਦਵਾਉਂਦੇ ਰਹੇ ਆ ਹੈ।
ਹਾਂਜੀ ਹਾਂ, ਤੇ ਗ- ਅਸਲ 'ਚ ਗੱਲੇ Sanjha Ghar ਦੀ ਹੁੰਦੀ ਸੀ। ਜੇ ਆਪਾਂ ਦੇਖੀਏ ਤਾਂ ਆਪਣੀ ਹੁਣ ਪਛਾਣ ਹੋ ਰਹੀ ਕੋਈ ਨਹੀਂ।
ਹਾਂਜੀ।
ਮੈਂ ਵੀ ਮਹਿਸੂਸ ਕਰਦਾ ਸੀ ਕਿ ਜੇ Sanjha Ghar ਨਾ ਆਉਂਦਾ ਸਾਡੀ ਇਸ ਵੇਲੇ ਕੋਈ ਪਛਾਣ ਨਹੀਂ ਸੀ।
ਹਾਂ ਹੂੰ
Sanjha Ghar ਨੇ ਇੱਕ ਵੱਖਰੀ ਪਛਾਣ ਦੇ ਦਿੱਤੀ ਤੇ ਉਹ ਪਛਾਣ ਦੇ ਵਿੱਚ ਇੰਨਾ ਕੁਛ ਹੈ ਤੇ ਉਹਦੇ 'ਚ ਲੋਕਾਂ ਦੇ ਸਵਾਲ ਬੜੇ ਨੇ ਇਹਨੂੰ ਜਾਣਨ ਲਈ।
ਹਾਂਜੀ ਹਾਂਜੀ।
ਬੜਾ ਇਹ ਕੁੱਲ ਮਿਲਾ ਕੇ ਇਸ ਪੱਖੋਂ ਤਾਂ ਬੜਾ ਖੂਬਸੂਰਤ ਰਿਹਾ, ਪਰ ਦੂਸਰਾ ਪੱਖ ਵੀ ਮੈਂ ਕਹਿਣਾ ਚਾਹੂੰਗਾ ਕਿ ਇਹ ਇੱਕ ਬਹੁਤਾ ਲੰਬਾ ਚਿਰ ਚੱਲਣ ਵਾਲਾ ਮੇਰਾ ਕੰਮ ਉੱਥੇ ਕੋਈ ਨਹੀਂ ਸੀ।
ਕੰਮ ਕੋਈ ਨਹੀਂ। ਹਾਂ, ਇੱਕ ਮੈਂ ਹੋਰ ਚੀਜ਼ ਪੁੱਛਣਾ ਚਾਹੁੰਦੀ ਆ, ਬਹੁਤ ਇਮੋਸ਼ਨਲ ਵੀ ਹੈ ਸ਼ਾਇਦ, ਵੀ ਤੁਹਾਨੂੰ ਉੱਥੇ ਬੀਬੀ ਤੋਂ ਬਿਨਾਂ ਕਿਵੇਂ ਲੱਗਿਆ? ਕਿਉਂਕਿ ਆਪਣਾ ਟਾਈਮ ਬੀਬੀ ਨਾਲ ਉੱਥੇ ਜ਼ਿਆਦਾ ਸਪੈਂਡ ਹੋਇਆ, ਇੱਥੇ ਮੈਨੂੰ ਫੀਲ ਨਹੀਂ ਕਦੇ ਇੰਨਾ ਹੋਇਆ। ਮੈਨੂੰ ਫੀਲ ਹੋਇਆ ਉੱਥੇ ਜਾ ਕੇ, ਫੀਲ ਹੋਇਆ ਕਿ ਬੀਬੀ ਹੈ ਨਹੀਂ, ਜਦ ਇੱਥੇ ਸੀ ਉਰੇ ਨਹੀਂ ਫੀਲ ਹੋਇਆ।
ਦੇਖੋ, ਬੱਚਿਆਂ ਨੇ ਮੇਰੀ ਬੇਹੱਦ ਕੇਅਰ ਕੀਤੀ, ਇਹ 'ਚ ਕੋਈ ਸ਼ੱਕ ਨਹੀਂ, ਪਰ ਬੀਬੀ ਨੂੰ ਰਿਪਲੇਸ ਕਰਨਾ ਮੁਸ਼ਕਲ, ਕਿਉਂਕਿ ਮੈਂ ਉਹੀ ਗੱਲ ਮਹਿਸੂਸ ਕਰਦਾ ਸੀ, ਮੈਂ ਲੰਮਾ ਪਿਆ, ਬੀਬੀ ਕਿੱਥੇ ਇੰਨਾ ਚਿਰ ਪੈਣ ਦੇ, ਉਹਨੇ ਕਹਿਣਾ ਉੱਠ ਫਿਰ ਚੱਲ, ਮੈਂ ਤਾਂ ਰੋਟੀ ਬਣਾਤੀ, ਪਰੌਂਠੇ ਬਣਾਤੇ, ਖਾ।
ਹੂੰ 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 ਹਾਂ
ਪਲੱਸ ਮੈਨੂੰ ਖੁਸ਼ੀ ਇਹ ਮਿਲੀ ਕਿ ਮੈਂ ਬੀਬੀ ਦੇ ਕਮਰੇ 'ਚ ਸੁੱਤਾ, ਬੀਬੀ ਦੇ ਕਮਰੇ 'ਚ ਸੁੱਤਾ ਤੇ ਬੇਲੀ ਬੀਬੀ ਦੇ ਕਮਰੇ 'ਚ ਨਹੀਂ ਸੀ ਜਾਂਦਾ।
ਹੂੰ
ਬੇਲੀ ਨੂੰ ਮੈਂ ਕਮਰੇ 'ਚ ਐਂਟਰੀ ਕਰਾਇਆ, ਫਿਰ ਬੇਲੀ ਮੇਰੇ ਨਾਲ ਆ ਕੇ ਪੈਣ ਲੱਗਿਆ।
ਪਹਿਲਾਂ ਨਹੀਂ ਸੀ ਜਾਂਦਾ। ਹੂੰ
ਤੇ ਬੇਲੀ ਸਾਡਾ ਡੌਗ ਆ ਜੀ, ਅਸੀਂ ਉਹਨੂੰ ਧੀਆਂ ਪੁੱਤਾਂ ਵਾਂਗੂ ਰੱਖਦੇ ਹਾਂ। ਤੇ ਉਸ ਤੋਂ ਬਾਅਦ ਬੀਬੀ ਦੇ ਜਿਹੜੀ ਪ੍ਰੈਜ਼ੈਂਸ ਸੀ ਨਾ ਘਰ ਦੇ ਵਿੱਚ, ਮੈਂ ਵੇਖ ਰਿਹਾ ਸੀ ਕਿ ਉਹ ਬੀਬੀ ਦੇ ਹੀ ਘਰ ਸੀ। ਸੱਚੀ ਮੁੱਚੀ ਅਸੀਂ ਬੀਬੀ ਦੇ ਘਰ 'ਚ ਰਹਿੰਦੇ ਸੀਗੇ ਤੇ ਖੇਡ ਵੀ ਇਹੋ ਜਿਹੀ ਵਰਤੀ ਕਿ ਆਪਾਂ ਸਾਰੇ ਹੀ ਉਸ ਘਰ ਨੂੰ ਇੱਕੋ ਟਾਈਮ 'ਤੇ ਛੱਡ ਗਏ।
ਹਾਂਜੀ ਹਾਂ। ਹਾਂ
ਹੈ ਨਾ। ਬੀਬੀ ਜਿਉਂ ਹੀ ਜਿਉਂ ਹੀ ਆਪਾਂ ਛੱਡਿਆ ਤਾਂ ਹੀ ਬੀਬੀ ਨੇ ਛੱਡਿਆ, ਮੁੜ ਕੇ ਉਹ ਘਰ ਬੀਬੀ ਦਾ ਹੀ ਘਰ ਰਹਿ ਗਿਆ ਤੇ ਹੁਣ ਬੱਚਿਆਂ ਦਾ ਘਰ ਹੈ।
ਮਗਰ ਬੀਬੀ ਦਾ। ਹੁਣ ਹੁਣ ਬੱਚੇ ਬਹੁਤ ਸੋਹਣਾ ਚਲਾ ਰਹੇ ਆ।
ਹੁਣ ਬੱਚਿਆਂ ਦਾ ਘਰ ਆ, ਸਾਡੇ ਬੱਚੇ ਬੜੀ ਖੂਬਸੂਰਤੀ ਨਾਲ ਰਹਿ ਰਹੇ ਨੇ।
ਹਾਂ।
ਤੇ ਇੱਕ ਮੈਂ ਇਹ ਕਹੂੰਗਾ ਕਿ ਬੀਬੀ ਦੇ ਬਾਰੇ ਨਾ ਬਹੁਤ ਸਾਰੇ ਲੋਕ ਮਿਲਣ ਆਏ, ਉਹਨਾਂ ਕੋਲੋਂ ਬੀਬੀ ਬਾਰੇ ਉਹ ਗੱਲਾਂ ਸੁਣਨ ਨੂੰ ਮਿਲੀਆਂ ਜਿਹੜੀਆਂ ਆਪਾਂ ਨੂੰ ਪਤਾ ਨਹੀਂ ਸੀ।
ਹੂੰ।
ਕਿੰਨੇ ਲੋਕ ਰੋਏ, ਕਿੰਨੇ ਲੋਕਾਂ ਨੇ ਇਹ ਕਿਹਾ ਕਿ ਜਦੋਂ ਬੀਬੀ ਕੋਲ ਆ ਜਾਂਦੇ ਸੀ ਉਹਨੇ ਕਹਿਣਾ, ਜੇ ਕਿਤੇ ਕਹਿਣਾ ਬੀਬੀ ਮੈਂ ਜਾਣਾ ਮੈਨੂੰ ਭੁੱਖ ਲੱਗੀ, ਉਹਨਾਂ ਨੇ ਲੈ ਪੁੱਤ ਬੈਠ ਤੂੰ, ਮੈਂ ਤੈਨੂੰ ਰੋਟੀ ਬਣਾਉਣੀ ਆ, ਮੈਂ ਫਲਾਣੀ ਚੀਜ਼ ਬਣਾਉਣੀ ਆ।
ਹਾਂ।
ਬੀਬੀ ਨੂੰ ਸ਼ੌਕ ਸੀ ਅਲੱਗ-ਅਲੱਗ ਤਰ੍ਹਾਂ ਦੀ ਬਣਾਉਣ ਦਾ।
ਹਾਂ।
ਪਰ ਅੱਛਾ, ਮੈਂ ਫਿਰ ਬੜਾ ਹੈਰਾਨ ਹੋਇਆ ਵੀ ਬੀਬੀ ਕੋਲ ਤਾਂ ਆਪਣੇ ਤੋਂ, ਮੈਂ ਕਈ ਵਾਰ ਸੋਚਦਾ ਹੁੰਦੀ ਬੀਬੀ ਟਾਈਮ ਕਿਵੇਂ ਕੱਢਦੀ ਹੈ। ਮੈਨੂੰ ਅੰਦਰ ਜੀ ਆਮ ਤੌਰ ਤੇ ਬਜ਼ੁਰਗ ਔਖੇ ਹੋ ਜਾਂਦੇ, ਬੀਬੀ ਔਖੀ ਨਹੀਂ ਸੀ ਉੱਥੇ ਰਹਿ ਕੇ।
ਹਾਂਜੀ ਹਾਂਜੀ। ਨਾ ਨਾ, ਬੀਬੀ ਉੱਥੇ ਖੁਸ਼ ਸੀ।
ਹੁਣ ਮੈਨੂੰ ਜਾ ਕੇ ਪਤਾ ਲੱਗਿਆ ਵੀ ਬੀਬੀ ਦੀ ਆਪਣੇ ਤੋਂ ਬਿਨਾਂ ਵੀ ਇੱਕ ਦੁਨੀਆ ਸੀ।
ਹਾਂਜੀ।
ਆਪਣੇ ਘਰੇ ਜਿਹੜੇ ਲੋਕ ਆਉਂਦੇ ਸੀ, ਆਪਣੇ ਆਪਣੀ ਗੈਰ ਹਾਜ਼ਰੀ 'ਚ ਬੀਬੀ ਕੋਲ ਆਉਂਦੇ ਸੀ ਮਿਲਣ, ਉਹ ਸਾਰਿਆਂ ਨੇ ਉਹੀ ਗੱਲਾਂ ਕੀਤੀਆਂ ਕਿ ਹੱਸਣਾ ਖੇਡਣਾ, ਬੀਬੀ ਨਾਲ ਪਿਆਰ ਕਰਨਾ।
ਹੂੰ। ਹੂੰ।
ਸ਼ਾਇਦ ਉਹ ਗੱਲਾਂ ਕਈ ਵਾਰ ਆਪਾਂ ਵੀ ਜਿਉਂਦੇ ਜੀ ਕਿਸੇ ਦੀਆਂ ਪਛਾਣ ਨਹੀਂ ਪਾਉਂਦੇ, ਪਰ ਮੈਨੂੰ ਬੜਾ ਇੱਕ ਮਾਣ ਮਹਿਸੂਸ ਹੋਇਆ ਕਿ ਬੀਬੀ ਦੀ ਇੱਕ ਆਪਣੀ ਦੁਨੀਆ ਸੀ ਤੇ ਆਪਣਾ ਪਿਆਰ ਮੁਹੱਬਤ ਸੀ, ਹੈ ਨਾ
ਹੂੰ। ਤੇ ਤਿੰਨ ਜੂਨ ਨੂੰ ਤੁਸੀਂ ਉੱਥੇ ਹੀ ਸੀਗੇ ਜਿੱਦਣ ਬੀਬੀ ਦਾ ਇੱਕ ਪੂਰਾ ਸਾਲ ਹੋਇਆ।
ਜੀ। ਬਿਲਕੁਲ,
ਮੈਨੂੰ ਵਧੀਆ ਲੱਗਿਆ ਜਦ ਤੁਸੀਂ ਦੱਸ ਰਹੇ ਸੀ ਫੋਨ ਤੇ ਵੀ ਜੋਤੀ ਨੇ ਉੱਠ ਕੇ ਕਿਹਾ ਆਪਾਂ ਗੁਰਦੁਆਰੇ ਜਾਣਾ, ਹਨਾ।
ਹਾਂ ਬਿਲਕੁਲ, ਇਹ ਬੜੀ ਕਮਾਲ ਦੀ ਤੇ ਸ਼ੁਕਰਾਨੇ ਵਾਲੀ ਗੱਲ ਹੈ ਜੀ ਕਿ ਬੇ ਬੱਚਿਆਂ ਨੇ ਆ ਕੇ ਕਿਹਾ ਕਿ ਅੱਜ ਬੀਬੀ ਦੇ ਲਈ ਇੱਕ ਸਾਲ ਹੋ ਗਿਆ ਤੇ ਜਿਹੜੀ ਅਸੀਂ ਟਾਈਮ ਨਾਲ ਆਉਂਦੇ ਹਾਂ ਤੇ ਆਪਾਂ ਸਾਰਿਆਂ ਨੇ ਗੁਰਦੁਆਰਾ ਸਾਹਿਬ ਜਾਣਾ, ਤੇ ਸਾਰੇ ਜਣੇ ਗੁਰਦੁਆਰਾ ਸਾਹਿਬ ਗਏ ਵੀ, ਬੀਬੀ ਨੂੰ ਯਾਦ ਕੀਤਾ, ਬੀਬੀ ਦੀਆਂ ਗੱਲਾਂ ਕੀਤੀਆਂ।
ਹੂੰ। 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 ਹੂੰ।
ਤੇ ਇੱਕ ਚੀਜ਼ ਜ਼ਰੂਰ ਮੈਂ ਕਹੂੰਗਾ ਕਿ ਮਿਸ ਨਹੀਂ ਕਰਦੇ ਅਸੀਂ ਬੀਬੀ ਨੂੰ, ਕਿਉਂਕਿ ਮਿਸ ਕਰਨਾ ਹੋਰ ਗੱਲ ਹੁੰਦੀ ਹੈ, ਯਾਦ ਕਰਦੇ ਹਾਂ।
ਹਾਂ।
ਬਹੁਤ ਕੁਝ ਮਾਂ ਬਾਪ ਤੁਹਾਡੇ ਲਈ ਜ਼ਿੰਦਗੀ 'ਚ ਬਹੁਤ ਕੁਝ ਕਰ ਗਏ ਤੇ ਪਰਮਾਤਮਾ ਦਾ ਜਿਹੜਾ ਜਨਮ ਮੌਤ ਦਾ ਚੱਕਰ ਹੈ ਵੀ ਬੜਾ ਖੂਬਸੂਰਤ ਹੈ, ਕਿਉਂਕਿ ਜਦੋਂ ਆਪਣਾ ਸਰੀਰ ਰਹਿਣ ਯੋਗ ਨਹੀਂ ਰਿਹਾ ਤੇ ਛੱਡਣਾ ਹੀ ਠੀਕ ਹੈ।
ਹੂੰ। ਹਾਂਜੀ।
ਬੀਬੀ ਐਨਫ ਜ਼ਿੰਦਗੀ ਭੋਗ ਕੇ ਗਈ ਹੈ, ਸੋਹਣੀ ਜ਼ਿੰਦਗੀ ਭੋਗ ਕੇ ਗਈ ਹੈ।
ਔਰ ਬਹੁਤ ਸੋਹਣੀ ਜ਼ਿੰਦਗੀ, ਬਹੁਤ ਸੋਹਣੀ। ਹਾਂ।
ਤੇ ਕਈ ਵਾਰ ਮੈਨੂੰ ਉੱਥੇ ਘਰੇ ਕਹਿਣਾ ਪੈਂਦਾ ਹੁੰਦਾ ਸੀ ਕਿ ਭਾਈ ਰੋਟੀਆਂ ਮੇਰੇ ਲਈ ਲਾ ਦਿਓ, ਮੈਂ ਅੱਗੇ ਪਿੱਛੇ ਬੀਬੀ ਨੂੰ ਕਦੇ ਕਹਿਣਾ ਨਹੀਂ ਸੀ ਪੈਂਦਾ। ਮੈਂ ਕਹੂੰਗਾ ਕਿ ਬੱਚਿਆਂ ਨੇ ਜਿੰਨੀ ਕੇਅਰ ਕੀਤੀ ਮਜ਼ਾ ਆਇਆ। ਜਾਂਦੀ ਸਾਰ ਮੈਂ ਕੈਸ਼ ਦੇਖਣ ਨੂੰ ਮਿਲਿਆ ਕਮਰੇ ਦੇ ਵਿੱਚ ਪਿਆ ਕਿ ਡੈਡੀ ਨੂੰ ਕੈਸ਼ ਦੇ ਦਿਓ, ਤੇ ਅਜੇ ਤੱਕ ਕੈਸ਼ ਮੇਰੀ ਜੇਬ 'ਚ ਹੈ। ਮੈਂ ਤਾਂ ਹੱਸਦਾ ਹੁੰਦਾ ਸੀ ਤੇ ਮਜ਼ਾ ਹੀ ਹੋਣਾ ਆਇਆ ਕਨੇਡਾ ਆਉਣ ਦਾ। ਤਾਂ ਕੁੱਲ ਮਿਲਾ ਕੇ ਇਹ ਆ ਜੀ ਵੀ ਉੱਥੇ ਦਾ ਸਫ਼ਰ ਸਾਰਾ ਕੁਛ ਠੀਕ ਰਿਹਾ, ਫਿਰ ਕਿਸੇ ਵਜ੍ਹਾ ਕਰਕੇ ਆਪਾਂ ਨੂੰ ਮੁੜਨਾ ਪਿਆ ਦੋ ਕੁ ਮਹੀਨੇ ਬਾਅਦ।
ਹਾਂਜੀ, ਹਾਂ।
ਕੰਮਾਂ ਕਾਰਾਂ ਦੇ ਹਾਲਾਤ ਥੋੜ੍ਹੇ ਜਿਹੇ ਔਖੇ ਨੇ ਜੀ, ਉਹ ਦੁੱਖ ਸੁੱਖ ਵੀ ਲੋਕਾਂ ਦਾ ਸੁਣਨਾ ਪਿਆ ਕਿ ਹੁਣ ਇੰਨਾ ਸੌਖਾ ਨਹੀਂ ਹੈ।
ਹੂੰ। ਇੱਕ ਮੈਂ ਹੋਰ ਚੀਜ਼ ਪੁੱਛਣਾ ਚਾਹੁੰਦੀ ਆ ਬਹੁਤ।
ਹਾਲਾਂਕਿ ਮੈਂ ਕਿਹਾ ਸੀ ਕਿ ਮੈਨੂੰ ਇੱਕ ਹਫ਼ਤਾ ਵਿਹਲਾ ਰਹਿਣ ਲਈ ਰਹਿ ਦਿਓ, ਪਰ ਨਹੀਂ, ਇੱਥੇ ਦੀ ਜ਼ਿੰਦਗੀ ਦੇ ਵਿੱਚ ਕਨੈਕਟੀਵਿਟੀ ਇੰਨੀ ਵੀ ਸਾਰਾ ਕੁਝ ਇਕੱਠੇ ਚੱਲੀ ਜਾਂਦਾ।
ਨਹੀਂ, ਇੱਥੇ ਫਿਰ ਦੇਖੋ ਅਸੀਂ ਤੁਹਾਡੀ ਵੈਲਿਊ ਬਣਾ ਕੇ ਰੱਖੀ, ਹਾਕਾਂ ਤਾਂ ਮਾਰਦੇ ਆ।
ਕਹੂੰਗਾ ਜੀ, ਹਰਮਿੰਦਰ ਦੀ ਵਜ੍ਹਾ ਹੀ ਸੀ ਸਾਰਾ ਕੁਛ ਇਹ। ਇਹਨੇ ਬਾਖੂਬੀ ਪਿੱਛੋਂ ਟੀਮ ਨੇ, ਇਹਨਾਂ ਨੇ ਜਿਵੇਂ ਕੰਮ ਨੂੰ ਸਾਂਭਿਆ ਤੇ ਮੈਨੂੰ Sanjha Ghar ਹੋਰ ਵਧਿਆ ਫੁੱਲੇ ਮਿਲਿਆ ਤੇ ਰਿਸ਼ਤੇ ਵੀ ਵਧੇ ਫੁੱਲੇ ਮਿਲੇ, ਕਿਸੇ ਚੀਜ਼ ਦੀ ਇੱਥੇ ਕਮੀ ਮਹਿਸੂਸ ਨਹੀਂ ਹੋਈ। ਤੇ ਬਸ ਸਾਰੀਆਂ ਗੱਲਾਂ ਨੂੰ ਵੇਖ ਕੇ ਸ਼ੁਕਰਾਨਾ ਹੀ ਫੀਲ ਕਰ ਸਕਦੇ ਹਾਂ ਜੀ, ਬਹੁਤ ਬਹੁਤ।
ਦੇਖੋ, ਜਦੋਂ ਆਪਾਂ ਇੱਕ ਦੂਜੇ ਦੇ ਸਹਿਯੋਗੀ ਬਣਦੇ ਹਾਂ, ਚਾਹੇ ਤੁਸੀਂ ਇੱਥੇ ਸੀਗੇ ਦੋ ਮਹੀਨੇ ਚਾਹੇ ਨਹੀਂ ਸੀ, ਉਦੋਂ ਚੀਜ਼ਾਂ ਵੱਧਦੀਆਂ ਫੁੱਲਦੀਆਂ ਹੀ ਨੇ। ਜਦ ਅਸੀਂ ਸਹਿਯੋਗੀ ਬਣਦੇ ਹਾਂ, ਇੱਕ ਦੂਜੇ ਨੂੰ ਸਮਝਦੇ ਹਾਂ।
ਹੂੰ
ਜੇ ਅਸੀਂ ਨਹੀਂ ਸਹਿਯੋਗੀ ਤਾਂ ਚੀਜ਼ਾਂ ਨੇ ਪੁੱਠੇ ਪਾਸੇ ਨੂੰ ਜਾਣਾ।
ਆ ਜਿਵੇਂ ਤੁਸੀਂ ਮੈਨੂੰ ਦੱਸਿਆ ਵੀ ਜਿੰਨਾ ਵੀ ਆਪਣਾ ਮਿੱਤਰਚਾਰੇ ਦਾ ਸਰਕਲ ਸੀ, ਉਹ ਸਾਰਾ ਕਿਵੇਂ ਇੱਥੇ ਹਾਜ਼ਰੀ ਲਵਾਉਂਦਾ ਰਿਹਾ, ਕਿਵੇਂ ਫੋਨ ਕਰਕੇ ਪੁੱਛਦਾ ਰਿਹਾ ਕਿਸੇ ਚੀਜ਼ ਦੀ ਲੋੜ ਤਾਂ ਨਹੀਂ।
ਹਾਂਜੀ, ਹਾਂ,
ਹੋਰ ਕੀ ਹੁੰਦਾ ਭਾਈਚਾਰਾ, ਭਾਈਚਾਰਾ ਇਹੀ ਹੁੰਦਾ ਜੀ, ਹਨਾ।
ਕੱਲੇ ਕੱਲੇ ਜਾਣਾ, ਜਿੱਤੋਂ ਆ ਹੋਇਆ ਉਹ ਆਏ, ਜਿੱਤੋਂ ਫੋਨ ਹੋਇਆ ਫੋਨ ਹੋਏ, ਹਰ ਇੱਕ ਨੇ ਆਪਣੇ ਆਪ ਦਾ ਪੂਰਾ ਰੋਲ ਨਿਭਾਇਆ ਸਾਂਝੇ ਕਰ ਲਈ, ਫਿਰ ਵਧਣਾ ਫੁੱਲਣਾ ਤਾਂ ਸੀ।
ਸ਼ੁਕਰ ਹੈ ਜੀ ਸਾਰਿਆਂ ਦਾ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਇਹੀ ਆਪਣਾ ਸੁਪਨਾ ਹੈ ਕਿ Sanjha Ghar ਉਸ ਸੁਪਨੇ ਨੂੰ ਪੂਰੇ ਕਰਨ ਵੱਲ ਬੜੀ ਤੇਜ਼ੀ ਨਾਲ ਮੈਂ ਕਹੂੰਗਾ ਵੱਧ ਰਿਹਾ ਹੈ। ਹੁਣ ਇੱਥੇ ਜਦੋਂ ਮੈਂ ਆਇਆ, ਲੋ ਆ ਗਏ ਜੀ, ਆ ਗਏ ਜੀ, ਲੋਕਾਂ ਨੂੰ ਬੜਾ ਖੁਸ਼ੀ ਮਹਿਸੂਸ ਹੋਈ। ਕਿਸੇ ਨੇ ਕਹਿ ਦਿੱਤਾ, ਕਿਉਂਕਿ ਆਪਾਂ ਵੀਡੀਓ ਮੇਰੇ ਖਿਆਲ ਪਹਿਲੀ ਹੀ ਪਾਉਣ ਲੱਗਿਆ, ਹੁਣ ਦੀ ਅਜੇ ਪਾਈ ਨਹੀਂ ਕੋਈ।
ਹਾਂਜੀ, ਆਇਆਂ ਤੋਂ ਬਾਅਦ ਨਹੀਂ ਸੀ।
ਤੇ ਇਹ ਇਹੀ ਬਸ ਚੀਜ਼ਾਂ ਖੁਸ਼ੀ ਦਿੰਦੀਆਂ ਨੇ ਜੀ, ਛੋਟੀ ਛੋਟੀ ਚੀਜ਼ਾਂ ਨੇ, ਛੋਟੀ ਛੋਟੀ ਚੀਜ਼ਾਂ, ਇੱਕ ਮਾਹੌਲ ਦੇ ਵਿੱਚ ਪਿਆਰ ਹੈ, ਅਪਣੱਤ ਹੈ ਤੇ ਸਭ ਲਈ ਖੈਰ ਵੀ ਦਾ ਭਾਵ ਹੈ ਕਿ ਪਰਮਾਤਮਾ ਸਭ ਨੂੰ ਸਮੱਤ ਬਖਸ਼ੇ, ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ।
ਦੇਖੋ, ਪ੍ਰਕਿਰਤੀ ਨੇ ਵੀ ਜਾਂ ਅਸੀਂ ਵੀ ਇਹ ਸੋਚਿਆ ਵੀ ਤੁਹਾਨੂੰ ਆਇਆਂ ਨੂੰ ਗਰਮੀ ਨਾ ਲੱਗੇ, ਕੱਲ ਪਰਸੋਂ ਦਾ ਮੀਂਹ ਪਵਾਇਆ ਵੀ ਤੁਸੀਂ
ਵਾਹ ਵਾਹ, ਬਹੁਤ ਸੋਹਣਾ ਜੀ, ਬਹੁਤ ਸੋਹਣਾ। ਜੋ ਕੁਛ ਵੀ ਹੋ ਰਿਹਾ ਚੰਗਾ ਹੋ ਰਿਹਾ, ਬਹੁਤ ਵਧੀਆ ਹੋ ਰਿਹਾ। ਪਰਮਾਤਮਾ ਕਿਰਪਾ ਸਦਾ ਬਣਾਈ ਰੱਖਦਾ, ਸਾਨੂੰ ਸਮੱਤ ਬਖਸ਼ੇ ਰੱਖਦਾ, ਕਿਰਪਾ ਦੇਖ ਸਕੀ।
ਦੇਖ ਸਕੀਏ, ਵੱਡੀ ਗੱਲ ਇਹ ਆ।
ਹੁਣ ਇਹ ਗੱਲ ਆਪਾਂ ਆਮ ਕਰਦੇ ਹਾਂ ਨਾ, ਹੁਣ ਇਹ ਵੀ ਕਹਿਣ ਨੂੰ ਦਿਲ ਨਹੀਂ ਕਰਦਾ ਕਿ ਰੱਬ ਕਿਰਪਾ ਕਰੇ, ਇੰਝ ਲੱਗਦਾ ਯਾਰ ਰੱਬ ਨੇ ਤਾਂ ਕਿਰਪਾ ਕੀਤੀ ਹੋਈ ਆ ਸਾਰਿਆਂ 'ਤੇ, ਆ ਸਾਨੂੰ ਇੰਨੀ ਕੁ ਸਮੱਤ ਬਖਸ਼ੇ ਕਿ ਅਸੀਂ ਲੈ ਸਕੀਏ, ਉਸ ਕਿਰਪਾ ਦਾ ਅਹਿਸਾਸ ਕਰ ਸਕੀਏ।
ਹਾਂ ਹਾਂਜੀ, ਉਹ ਤਾਂ ਹੋ ਰਹੀ ਆ ਜੀ, ਹੋ ਰਹੀ ਹੈ। ਦੇਖ ਸਕੀਏ, ਲੈ ਸਕੀਏ।
ਬਿਲਕੁਲ।
ਹਾਂਜੀ ਹਾਂ,
ਤੇ ਮੇਰੇ ਖਿਆਲ 'ਚ ਬਹੁਤ ਨੇ ਜੀ ਗੱਲਾਂ ਬਾਤਾਂ ਇੰਨੀਆਂ ਕੁ ਨਾ।
ਠੀਕ ਆ ਜੀ, ਕਨੇਡਾ ਦਾ ਹਾਲ ਤੁਸੀਂ ਦੱਸਤਾ, ਫਿਰ ਅਸੀਂ Sanjhe Ghar ਦਾ ਦੱਸਾਂਗੇ।
ਹਾਂਜੀ, ਬਾਕੀ ਸਾਰੇ ਦੋਸਤਾਂ ਨੂੰ ਅਪੀਲ ਕਰਦੇ ਹਾਂ ਜੀ, ਆ ਜਾਓ ਮੇਲੇ ਗਿੱਲੇ, ਵਿਹਲੇ ਹੋ ਤਾਂ ਅਸੀਂ ਤੁਹਾਡੇ ਲਈ ਅਵੇਲੇਬਲ ਹਾਂ ਹੁਣ ਗੱਲਾਂ ਬਾਤਾਂ ਲਈ, ਬੈਠਣ ਉੱਠਣ ਲਈ। ਤੁਸੀਂ Sanjhe Ghar ਦਾ ਆਨੰਦ ਮਾਣੋ, ਬਹੁਤ ਖੂਬਸੂਰਤ ਮਾਹੌਲ ਬਣਿਆ ਹੋਇਆ। ਖਾਣ ਪੀਣ ਦਾ ਵੀ ਹਰਮਿੰਦਰ ਕੌਰ ਨੇ ਚਾਟੀ ਦੀ ਲੱਸੀ ਤਾਂ ਕਮਾਲ ਕਰਤੀ, ਚਾਟੀ ਦੀ ਲੱਸੀ ਪੀਣ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ।
ਹਾਂਜੀ, ਪਨੀਰ ਵੀ ਸਾਡਾ ਟਾਪੋ ਟੌਪ ਆ।
ਪਨੀਰ ਬੜਾ ਘਰ ਦਾ ਬਣਿਆ, ਪਨੀਰ ਬੜਾ ਵਧੀਆ ਹੈ, ਹਰ ਇੱਕ ਚੀਜ਼ ਘਰ ਦੀ ਚੀਜ਼ ਬਣੀ ਹੈ ਨਾ।
ਹਰ ਚੀਜ਼ ਜਦ ਰੂਹ ਨਾ ਬਣਦੀ ਆ, ਕੋਈ ਵੀ ਚੀਜ਼ ਵਧੀਆ ਹੀ ਬਣਦੀ ਆ।
ਤੇ ਠੀਕ ਹੈ, ਬਿਲਕੁਲ ਬਿਲਕੁਲ ਜੀ, thank you ਜੀ, ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਸਤਿ ਸ਼੍ਰੀ ਅਕਾਲ।